ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਅਸਮਾਨਪੁਰ ਦੇ ਅੱਡੇ ਦੇ ਵਿੱਚ, ਜਿੱਥੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ, ਜਿੱਥੇ ਸਿਆਸਤ ਦੇ ਵਿੱਚ ਇੱਕ ਵਧੀਆ ਇਨਸਾਨ ਵਜੋਂ, ਵਧੀਆ ਲੀਡਰ ਵਜੋਂ ਜਾਣੇ ਜਾਂਦੇ ਆ, ਉੱਥੇ ਆਪਣੀ ਸੱਚੀ ਤੇ ਸੁੱਚੀ ਕਿਰਤ ਵੀ ਕਰਦੇ ਆ। ਭਾਜੀ, ਤੁਹਾਡਾ ਸਾਡੇ ਚੈਨਲ ਦੇ ਉੱਤੇ ਸਵਾਗਤ ਹੈ ਜੀ।
ਜੀ ਭਾਜੀ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵਿਸ਼ੇਸ਼ ਟਾਈਮ ਕੱਢ ਕੇ ਜਿਹੜਾ ਦਾਸ ਦੇ ਇਸ ਛੋਟੇ ਜਿਹੇ ਸ਼ੋਰੂਮ ਤੇ ਪਹੁੰਚੇ ਹੋ। ਮੈਂ ਜਿੰਨੇ ਵੀ ਤੁਹਾਡੇ ਸਰੋਤੇ ਨੇ, ਅ, ਉਹਨਾਂ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਦੂਸਰਾ, ਜਿਹੜੀ ਅਸੀਂ ਸਕੀਮ ਲਾਈ ਹੋਈ ਹੈ ਅ, ਸਾਡਾ ਭਾਜੀ, ਇੱਕ ਤਾਂ ਪਹਿਲੀ ਗੱਲ ਕਿ ਜੋ ਮਾਰਕੀਟ ਦੇ ਵਿੱਚ ਚਾਈਨੀਜ਼ ਅਸੈਂਬਲਡ ਸੌਦੇ ਵਿਕਦੇ ਨੇ ਕਿ ਕੰਪਨੀ ਦਾ ਸਟਿੱਕਰ ਲਾ ਕੇ ਵਿੱਚ ਚਾਈਨੀਜ਼ ਪੈਨਲ ਪਾ ਕੇ ਮਤਲਬ ਪੰਜ ਸੱਤ ਹਜ਼ਾਰ ਦਾ ਵੇਚਿਆ ਜਾ ਰਿਹਾ, ਇੱਕ ਨਾ ਇੱਕ ਫ੍ਰੀ, ਫਲਾਨਾ ਤੇ ਢਿਮਕੜਾ, ਉਹ ਸੌਦੇ ਆਪਣੇ ਕੋਲ ਬਿਲਕੁਲ ਨਹੀਂ ਹੈਗੇ। ਵੀਹ ਸਾਲ ਹੋ ਗਏ ਸਾਨੂੰ ਇੱਥੇ ਮਾਰਕੀਟ 'ਚ ਕੰਮ ਕਰਦਿਆਂ ਨੂੰ, ਕੋਈ ਇੱਕ ਕਸਟਮਰ ਵੀ ਇਹ ਨਹੀਂ ਕਹਿ ਸਕਦਾ ਕਿ ਅਸੀਂ ਸੈਟੀਸਫਾਈ ਨਹੀਂ ਹੈਗੇ ਉਹਨਾਂ ਤੋਂ ਪ੍ਰੋਡਕਟ ਲੈ ਕੇ। ਜੋ ਦਵਾਂਗੇ ਸੌ ਪਰਸੈਂਟ ਓਰੀਜਨਲ ਦਵਾਂਗੇ। ਸਾਡੇ ਕੋਲ ਭਾਜੀ L G, Sony, Samsung, B P L, Panasonic, Vivo, Oppo, M I brand ਦਾ ਸਮਾਨ ਆ, ਨਾ ਕਿ ਅਸੀਂ ਕੋਈ ਚਾਈਨੀਜ਼ ਪ੍ਰੋਡਕਟ ਵੇਚਦੇ ਆ ਜਾਂ ਮਤਲਬ ਕਿਸੇ ਤਰ੍ਹਾਂ ਦਾ ਕੋਈ ਸੈਂਪਲਡ ਪ੍ਰੋਡਕਟ ਪਈ ਜਿਹੜਾ ਕਿਸੇ ਹੋਰ ਮਾਰਕੀਟ ਤੋਂ, ਹੋਰ ਦੁਕਾਨ ਤੋਂ ਮਿਲੇ ਨਹੀਂ, ਆਪਣਾ ਹੀ ਕੋਈ ਨਾਮ ਤਿਆਰ ਕਰਾ ਕੇ, ਆਪਣਾ ਮੋਹਰ, ਆਪਣਾ ਠੱਪਾ ਲਾ ਕੇ, ਬਣਾ ਕੇ ਡੱਬਿਆਂ ਦੇ ਉੱਤੇ ਚੀਪ ਕੇ, ਉਹ ਉਹ ਚੀਜ਼ਾਂ ਬਿਲਕੁਲ ਨਹੀਂ ਹੈਗੀਆਂ। ਤੁਸੀਂ ਜਿੰਨਾ ਸਮਾਨ ਪਿਆ ਸਾਰਾ ਦੇਖ ਸਕਦੇ ਹੋ, ਸਾਰਾ ਟੋਟਲੀ ਆ। ਮਤਲਬ L G ਦੀਆਂ ਪਈਆਂ ਨੇ ਬੱਤੀ ਇੰਚੀ L E ਡੀਆਂ ਆ, ਪੈਨਾਸੋਨਿਕ ਪਈਆਂ ਨੇ, ਬਾਕੀ ਆ ਥੱਲੇ ਸੋਨੀ ਦੀਆਂ ਪਈਆਂ ਨੇ, ਉਧਰ ਪੈਂਹਠ ਇੰਚੀ ਪਈਆਂ, ਪਚੱਤਰ ਇੰਚੀ ਪਈਆਂ। ਸੋ ਅਹ, ਹਰ ਇੱਕ ਚੀਜ਼ ਜਿਹੜੀ ਆ ਉਹ ਟੋਟਲੀ ਇੱਕ ਤਾਂ ਕੰਪਨੀ ਦੀ ਆ ਔਰ ਦੂਸਰੀ ਬੜੀ ਹੀ ਵਾਜਬ ਰੇਟਾਂ ਤੇ, ਹੋਲਸੇਲ ਰੇਟਾਂ ਤੇ ਜਿਹੜੀ ਦਿੱਤੀ ਜਾ ਰਹੀ ਆ। ਔਰ ਇਸ ਸਕੀਮ ਦਾ ਇੰਨਾ ਕੁ ਲੋਕਾਂ ਨੇ ਫਾਇਦਾ ਲਿਆ, ਪਿਛਲੇ ਇੱਕ ਹਫ਼ਤੇ ਤੋਂ, ਅਸੀਂ ਗਿਆਰਾਂ ਤਰੀਕ ਤੋਂ, ਗਿਆਰਾਂ ਅਕਤੂਬਰ ਤੋਂ ਇਹ ਸਕੀਮ ਸਟਾਰਟ ਕੀਤੀ ਹੈ, ਅੱਜ ਉੱਨੀ ਤਰੀਕ ਹੋ ਗਈ। ਮਤਲਬ ਸਾਡੇ ਕੋਲ ਪ੍ਰਮਾਤਮਾ ਦੀ ਇੰਨੀ ਕੁ ਕਿਰਪਾ ਆ ਕਿ ਲੋਕ ਅੰਮ੍ਰਿਤਸਰ ਸਾਹਿਬ ਤੋਂ, ਤਰਨਤਾਰਨ ਸਾਹਿਬ ਤੋਂ, ਪਟਿਆਲੇ ਤੋਂ, ਰਾਜਪੁਰੇ ਤੋਂ, ਅਨੰਦਪੁਰ ਸਾਹਿਬ ਤੋਂ, ਰੋਪੜ ਤੋਂ, ਮਤਲਬ ਦੂਰ ਦੂਰ ਤੋਂ ਕਸਟਮਰ ਆ ਕੇ ਉਹਨਾਂ ਨੇ ਇਸ ਤੇ ਜਿਹੜਾ ਸਕੀਮ ਦਾ ਫਾਇਦਾ ਲਿਆ, ਕਿਉਂਕਿ ਜਿਸ ਪ੍ਰਾਈਸ ਦੇ ਵਿੱਚ ਗਾਹਕ ਨੂੰ ਆਮ ਦੁਕਾਨਾਂ ਤੋਂ ਉਹ ਚੀਜ਼ ਲ- ਮਿਲਦੀ ਆ, ਉਸ ਪ੍ਰਾਈਸ ਤੋਂ ਤਿੰਨ ਹਜ਼ਾਰ ਘੱਟ ਤੇ ਪੁਰਾਣਾ ਵੀ ਉਹਨਾਂ ਦਾ ਪ੍ਰੋਡਕਟ ਵਿੱਚ ਲੈਸ ਹੋ ਰਿਹਾ ਔਰ ਉਹਨਾਂ ਨੂੰ ਨਵੀਂ ਚੀਜ਼ ਵੀ ਬ੍ਰਾਂਡਡ ਕੰਪਨੀ ਦੀ ਦਿੱਤੀ ਜਾ ਰਹੀ ਆ। ਸੋ ਜੇ ਇੰਨੀ ਦੂਰ ਦੂਰ ਤੋਂ ਕਸਟਮਰ ਆ ਕੇ ਲੈ ਰਹੇ ਆ, ਤੇ ਸਿਰਫ ਇਹ ਨਹੀਂ ਹੈ ਕਿ ਅਸੀਂ ਮਾਰਕੀਟ ਨਾਲੋਂ ਜੀ ਰੇਟ ਵੱਧ ਠੋਕ ਕੇ ਫਿਰ ਉਹ ਚੈਂ ਕੀਤਾ। ਅਸੀਂ ਜੋ ਰੇਟ ਹੈਗਾ ਠੀਕ ਹੈ, ਅਸੀਂ ਵੀ ਆਪਣੀ ਕਮਾਈ ਕਰਦੇ ਆ, ਕਿਰਤ ਕਰਦੇ ਆ, ਬਟ ਸਾਡਾ ਜਿਹੜਾ ਕੰਪਨੀ ਦੇ ਨਾਲ ਸਿੱਧਾ ਟਾਈ ਅਪ ਆ ਔਰ ਕੰਪਨੀ ਦੇ ਨਾਲ ਹੀ ਸਾਡਾ ਜਿਹੜਾ ਪੁਰਾਣਾ ਪ੍ਰੋਡਕਟ ਜਿਹੜਾ ਕੱਟਿਆ ਜਾ ਰਿਹਾ। ਸੋ ਇਹ ਮੈਂ ਕਹਿ ਸਕਦਾ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਸਰਕਾਰ ਦੇ ਵਿੱਚ ਹੋਣ ਦਾ ਇਹ ਫਾਇਦਾ ਹੈਗਾ ਆ ਲਿਆ ਆਪਾਂ ਕਿ ਕੰਪਨੀ ਨੂੰ ਕਹਿ ਕੇ ਆਪਾਂ ਜਿਹੜਾ ਇਹ ਸਾਰਾ ਸਟਾਕ ਆ, ਉਹਦੇ ਵਿੱਚ ਪੁਰਾਣਾ ਸਮਾਨ ਜਿਹੜਾ ਐਡਜਸਟ ਕਰਾ ਰਹੇ ਆ। ਸੋ ਬੜਾ ਲੋਕਾਂ ਨੇ ਵੀ ਫਾਇਦਾ ਲਿਆ ਔਰ ਸਾਨੂੰ ਵੀ ਇਸ ਚੀਜ਼ ਦੇ ਵਿੱਚ ਕਾਫੀ ਇਹ ਸਕੀਮ ਜਿਹੜੀ ਉਹ ਫਾਇਦੇਮੰਦ ਬੈਠੀ ਹੈ, ਕਿਉਂਕਿ ਸਾਡੇ ਮੋਸਟਲੀ ਕਾਫੀ ਸਾਰੇ ਪੀਸ ਜਿਹੜੇ ਆ ਉਹ ਨਿਕਲ ਚੁੱਕੇ ਆ। ਬਸ ਆ ਤਾਂ ਹੁਣ ਕੱਲ ਦਾ ਦਿਨ ਰਹਿ ਗਿਆ ਸਕੀਮ ਦਾ, ਤੇ ਚੱਲ ਰਿਹਾ ਜੀ ਕੰਮ ਜੋਰਾਂ ਸ਼ੋਰਾਂ ਨਾਲ।